ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ, ਐਸ ਯੂ ਐਸ ਕਾਲਜ ਮਹਿਰਾ ਚੌਂਕ ਦਾ ਸਟੂਡੈਂਟ। ਅੱਜ ਤੁਹਾਡੇ ਸਾਹਮਣੇ ਇੱਕ ਸਪੀਚ ਰੱਖਣਾ ਚਾਹੁੰਦਾ ਹਾਂ, ਮੋਟੀਵੇਸ਼ਨ, ਜਿਹਨੂੰ ਦੇਖ ਕੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੋਟੀਵੇਸ਼ਨ ਮਿਲੇਗੀ ਅਤੇ ਜ਼ਿੰਦਗੀ 'ਚ ਕੁਝ ਕਰਨ ਦੀ ਪ੍ਰੇਰਨਾ ਮਿਲੇਗੀ। ਮੇਰਾ ਮੋਟਿਵ, ਮੇਨ ਮੋਟਿਵ ਹੈ ਪ੍ਰੇਰਨਾ ਸਫਲਤਾ ਦੀ ਰਾਹ। ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਅੱਜ ਅਸੀਂ ਇੱਥੇ ਇੱਕ ਬਹੁਤ ਹੀ ਮਹੱਤਵਪੂਰਨ ਮਿਸ਼ਨ ਲਈ ਇਕੱਠੇ ਹੋਏ ਹਾਂ। ਪੰਜਾਬ ਸਰਕਾਰ ਵਿੱਚ ਆਪਣੀ ਥਾਂ ਬਣਾਉਣ ਦਾ ਮਿਸ਼ਨ। ਇਹ ਸਿਰਫ ਇੱਕ ਨੌਕਰੀ ਨਹੀਂ, ਇਹ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਨ, ਤੁਹਾਡੇ ਪਰਿਵਾਰ ਨੂੰ ਬਿਹਤਰ ਭਵਿੱਖ ਦੇਣ ਅਤੇ ਆਪਣੇ ਸੂਬੇ ਦੀਆਂ ਕਰਨ ਸੂਬੇ ਦੀਆਂ ਸੇਵਾ ਕਰਨ ਦਾ ਇੱਕ ਮੌਕਾ ਹੈ। ਕਈ ਵਾਰ ਸਾਨੂੰ ਲੱਗਦਾ ਹੈ ਕਿ ਸਰਕਾਰੀ ਨੌਕਰੀ ਦੀ ਤਿਆਰੀ ਬਹੁਤ ਔਖੀ ਹੈ, ਮੁਕਾਬਲਾ ਬਹੁਤ ਜ਼ਿਆਦਾ ਹੈ।
ਅੰਮ੍ਰਿਤ ਕੱਟੀ ਨਾ, ਸਾਰੀ ਚੱਲੀ ਜਾਂਦੀ, ਸਾਰੀ ਚੱਲੀ ਜਾਂਦੀ, ਕੱਟੀ ਨਾ।
ਇਹ ਸੱਚ ਹੈ ਕਿ ਚੁਣੌਤੀਆਂ ਹਨ, ਪਰ ਇਹ ਵੀ ਸੱਚ ਹੈ ਕਿ ਲਗਨ, ਮਿਹਨਤ ਅਤੇ ਯਾਦ ਰੱਖੋ, ਮਨ ਜੀਤੇ ਜਗ ਜੀਤ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਬਾਣੀ ਦਾ ਇਹ ਅਰਥ ਹੈ, ਮਨ ਜੀਤੇ ਜਗ ਜੀਤ। ਜੇਕਰ ਤੁਸੀਂ ਆਪਣੇ ਮਨ ਵਿੱਚ ਧਾਰ ਲਿਆ ਹੈ ਕਿ ਤੁਸੀਂ ਇਹ ਕਰ ਸਕਦੇ ਹੋ, ਤਾਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਹਾਡੀ ਤਿਆਰੀ ਤੁਹਾਡੀ ਸਫਲਤਾ ਦੀ ਕੁੰਜੀ। ਅਤੇ ਤੁਹਾਡੀ ਜ਼ਿੰਦਗੀ 'ਚ ਤਿੰਨ ਪੁਆਇੰਟ ਹੋਣੇ ਜ਼ਰੂਰੀ ਨੇ: ਪਹਿਲਾ ਪਲੈਨਿੰਗ, ਦੂਜਾ ਡਿਸਪਲਿਨ, ਤੀਜਾ ਪੋਜ਼ੀਟਿਵ ਥਿੰਕਿੰਗ। ਇਹ ਤਿੰਨੇ ਤੁਹਾਡੀ ਜ਼ਿੰਦਗੀ 'ਚ ਹੋਏ, ਤੁਹਾਨੂੰ ਕੋਈ ਨਹੀਂ ਰੋਕ ਸਕਦਾ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਲਈ। ਅਤੇ ਪੰਜ ਹੋਰ ਨੇ ਅੱਗੇ: ਸੈੱਟ your ਗੋਲ, ਆਪਣੀ ਜ਼ਿੰਦਗੀ ਦਾ ਤੁਸੀਂ ਗੋਲ ਕਿਵੇਂ ਸੈੱਟ ਕਰਨਾ, ਅਤੇ ਕ੍ਰੀਏਟ ਐਨ ਟਾਈਮ ਟੇਬਲ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ ਤੁਹਾਨੂੰ ਇੱਕ ਵਧੀਆ ਟਾਈਮ ਟੇਬਲ ਬਣਾਉਣ ਦੀ ਵੀ ਬਹੁਤ ਜ਼ਰੂਰਤ ਹੈ।
ਗੋਲ ਹੁੰਦਾ।
ਫੋਕਸ, ਆਪਣੀ ਸਟੱਡੀ 'ਤੇ ਫੋਕਸ ਕਰਨਾ ਅਤੇ ਉਸ ਤੋਂ ਬਾਅਦ ਪ੍ਰੈਕਟਿਸ ਵੀ ਬਹੁਤ ਜ਼ਰੂਰੀ ਹੈ।
ਸਪੀਡ ਵਾਲੋ ਖਾ
ਜ਼ਿੰਦਗੀ ਦੇ ਵਿੱਚ ਕੁਛ ਅੱਗੇ ਵਧਣ ਲਈ ਤੁਹਾਨੂੰ ਬਹੁਤ ਪ੍ਰੈਕਟਿਸ ਦੀ ਵੀ ਬਹੁਤ ਲੋੜ ਹੈ ਅਤੇ ਸਟੇ ਪੋਜ਼ੀਟਿਵ ਰਹਿਣਾ ਵੀ ਬਿਲਕੁਲ ਸਹੀ ਹੈ। ਜੇ ਆਪਾਂ ਪੋਜ਼ੀਟਿਵ ਰਹਾਂਗੇ, ਆਪਣੀ ਸਫਲਤਾ ਆਪਣਾ ਮੱਥਾ ਚੁੰਮੂਗੀ। ਅੰਤ ਵਿੱਚ, ਕਿਹੜੀ ਸਿੱਖਿਆ ਅਤੇ ਗਿਆਨ ਤੁਹਾਨੂੰ ਇੱਕ ਆਪਣਾ ਆਪ ਵਿੱਚ ਸਾਬਤ ਕਰਨ ਦੀ ਦਿਸ਼ਾ ਸਿਖਾਉਂਦੀ ਹੈ। ਤੁਸੀਂ ਪੰਜਾਬ ਦੀ ਧਰਤੀ ਦੇ ਸ਼ੇਰ ਬੱਚੇ ਹੋ। ਤੁਸੀਂ ਜੇਕਰ ਤੁਹਾਡਾ ਇਰਾਦਾ ਪੱਕੇ ਹਨ, ਤਾਂ ਸਫਲਤਾ ਤੁਹਾਨੂੰ ਕਦਮ ਚੁੰਮੇਗੀ ਅਤੇ ਵਾਹਿਗੁਰੂ ਤੁਹਾਡੇ 'ਤੇ ਮਿਹਰ ਕਰਨ। ਆਪਣੀ ਮਿਹਨਤ 'ਤੇ ਭਰੋਸਾ ਰੱਖੀ ਅਤੇ ਤੁਸੀਂ ਜ਼ਰੂਰ ਸਫਲ ਹੋਵੋਗੇ। ਅਤੇ ਜਿਵੇਂ ਤੁਸੀਂ ਈ ਟੀ ਅਤੇ ਬੀ ਐਡ ਕਈਆਂ ਕਰ ਰਹੇ ਨੇ, ਕਈ ਕੰਪਲੀਟ ਕਰ ਲਈ। ਅੱਗੇ ਤੁਹਾਡਾ ਮੇਨ ਮੋਟਿਵ ਡਿਗਰੀ ਲੈਣਾ ਨਹੀਂ ਹੈਗਾ, ਸਗੋਂ ਟੈਟ ਦਾ ਕੇਂਦਰ ਕਰਨਾ, ਕੇਂਦਰ ਨੂੰ ਕਲੀਅਰ ਕਰਨਾ ਹੈ। ਮੇਨ ਮੋਟਿਵ ਤੁਹਾਡਾ ਨੌਕਰੀ ਹਾਸਲ ਕਰਨਾ ਅਤੇ ਵੱਡੇ ਵੱਡੇ ਰੈਂਕਾਂ 'ਤੇ ਜਾ ਕੇ, ਅਹੁਦਿਆਂ 'ਤੇ ਜਾ ਕੇ ਤੁਸੀਂ ਬੱਚਿਆਂ ਨੂੰ ਉਹ ਸਿੱਖਿਆ ਦੇਣੀ ਹੈ ਕਿ ਬੱਚੇ ਤੁਹਾਡੇ ਬਿਰਧ ਹੋਣ ਤੱਕ ਯਾਦ ਕਰ ਸਕ ਯਾਦ ਕਰ ਸਕਣ, ਤੁਸੀਂ ਉਸ ਟੀਚਰ ਤੋਂ ਪੜ੍ਹੇ ਸੀ।
ਅਤੇ ਹੁਣ ਵੱਧ ਤੋਂ ਵੱਧ ਤੁਸੀਂ ਅੱਗੇ ਪੋਸਟਾਂ ਵੀ ਆ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ E T T N B L cadre ਦੀਆਂ। ਤੁਸੀਂ ਵੱਧ ਤੋਂ ਵੱਧ ਉਹ ਕੇਡਰ ਨੂੰ ਪਾਸ ਕਰਨਾ ਅਤੇ ਆਪਣੀ ਸਫਲਤਾ ਨੂੰ ਮੱਥਾ ਚੁੰਮਣਾ ਆਪਣੀ ਸਫਲਤਾ ਦਾ। Thanks.